ਨਰੇਗਾ ਦੇ ਜਾਣੀ ਪੈਸੇ ਲੋਕਾਂ ਨੂੰ ਦੇਣ ਦੀ ਬਜਾਏ ਚਮੇਲੀ ਪਿੰਡ ਦਾ ਇੱਕ ਮਜ਼ਦੂਰ ਆ ਪਰਮਜੀਤ ਸਿੰਘ, ਉਹਦਾ ਜਾਣੀ 15-16 ਹਜ਼ਾਰ ਰੁਪਈਆ ਬਣਦਾ ਨਰੇਗਾ ਦੇ ਜਿਹੜੀ ਦਿਹਾੜੀਆਂ। ਉਹ ਕੋਈ ਕੈਨੇਡਾ 'ਚ ਵੱਸਦਾ ਇੱਕ ਬੰਦਾ ਚਮੇਲੀ ਪਿੰਡ ਦਾ ਹੀ ਧਨਾੜ, ਉੱਥੇ ਗੁਰਵਿੰਦਰ ਸਿੰਘ ਹੈ GRS, ਵੀ ਉਹਨੇ ਉਹਦੇ ਖਾਤੇ 'ਚ ਪੈਸੇ ਪਾਤੇ ਤੇ ਉਹਦੇ ਤੇ ਕਾਰਵਾਈ ਕਰਨ ਦੀ ਬਜਾਏ ਉਲਟਾ ਪਿੰਡ ਚਮੇਲੀ ਦਾ ਸਰਪੰਚ ਦਿਲਬਾਗ ਸਿੰਘ ਇਹ ਕਹਿੰਦਾ ਮਜ਼ਦੂਰ ਨੂੰ ਕਿ ਤੂੰ ਮਾਫੀ ਮੰਗ ਲਾ ਤੇ ਤੈਨੂੰ ਅਸੀਂ 1600 ਰੁਪਈਆ ਦੇ ਦਿੰਨੇ ਆ। ਬਣਦਾ 16,000 ਹੈ ਤੇ ਨਾਲੇ ਮਾਫੀ ਮੰਗ ਲਾ।
ਕੈਨੇਡਾ ਵਿੱਚ ਪੈਸੇ ਪਾਏ ਜਾ ਰਹੇ ਨਰੇਗਾ ਦੇ, ਕੀ ਲੱਗਦਾ ਵੀ ਉਹ ਜ਼ਿਆਦਾ ਲੋੜਵੰਦ ਇਹਨਾਂ ਨਾਲੋਂ?
ਇਹਨਾਂ ਨੂੰ ਐਂ ਲੱਗਦਾ ਹੋਊਗਾ ਜੀ, ਕਿਉਂਕਿ ਪਿੰਡਾਂ ਦੇ ਵਿੱਚ ਆਪਾਂ ਦੇਖਿਆ ਕੰਮ ਫੇਲ ਇਸੇ ਕਰਕੇ ਕਿਉਂਕਿ ਇਹਨਾਂ ਨੂੰ ਜਿਹੜੇ ਘਰੇ ਬੈਠਿਆਂ ਦੇ ਪੈਸੇ ਪੈਂਦੇ ਆ। ਤਾਂ ਬਹੁਤ ਕੇਸ ਇਹੋ ਜਿਹੇ ਆ ਜਿਹੜੇ ਅਜੇ ਤੱਕ ਬੋਲੇ ਹੀ ਨਹੀਂਗੇ, ਚੁੱਪ ਕਰ ਜਾਂਦੇ ਆ। ਉਹ ਇਸ ਗੱਲ ਕਰਕੇ ਚੁੱਪ ਕਰ ਜਾਂਦੇ ਆ ਵੀ ਜੇ ਅਸੀਂ ਬੋਲੇ ਤਾਂ ਸਰਪੰਚ ਦਬਾਅ ਪਾਉਂਦੇ ਵੀ ਤੁਹਾਡਾ ਕਾਰਡ ਕਟਾ ਦਾਂਗੇ, ਤੁਹਾਡੀ ਅਸੀਂ ਪੈਨਸ਼ਨ ਕਟਾ ਦਾਂਗੇ। ਕੀ ਆਪਦਾ ਹੱਕ ਮੰਗਣਾ ਇਹ ਗਲਤ ਹੈ, ਇਹ ਪਾਪ ਹੈ? ਜਾਣੀ ਇਸ ਤੇ ਕੋਈ DC ਨਹੀਂ ਬੋਲਿਆ, ਕੋਈ ADC ਨਹੀਂ ਬੋਲਿਆ, ਕੋਈ ਉੱਤੇ ਕਾਰਵਾਈ ਨਹੀਂ ਹੈਗੀ, ਫਿਰ ਲੋਕ ਕਿੱਧਰ ਨੂੰ ਜਾਣ? ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ, ਉਹ ਚਾਹੇ ਨਰੇਗਾ ਦੀ ਦਿਹਾੜੀ ਹੈ ਤੇ ਚਾਹੇ ਹੋਰ ਕਿਤੇ ਕੰਮ ਕਰਨ ਜਾਂਦੇ ਆ ਮਜ਼ਦੂਰ, ਜਾਣੀ ਉਹਦੀ ਦਿਹਾੜੀ 700 ਰੁਪਈਆ ਕੀਤੀ ਜਾਵੇ ਤੇ ਮਰਦ ਤੇ ਔਰਤ ਦੀ ਦਿਹਾੜੀ ਬਰਾਬਰ ਹੋਵੇ।
ਲੋਕ ਆਵਾਜ਼ ਟੀਵੀ ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅਸੀਂ ਇਸ ਵਕਤ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਸਪੀਕਰ ਦੇ ਗੇਟ ਦੇ ਅੱਗੇ ਖੜੇ ਹਾਂ, ਜਿੱਥੇ ਅੱਜ ਮਜ਼ਦੂਰਾਂ ਦੇ ਵੱਲੋਂ ਜਿਹੜਾ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ। ਪੰਜਾਬ ਦੇ ਤਿੰਨ ਮੰਤਰੀਆਂ ਦੇ 12 ਦੇ ਵਿੱਚ ਅੱਜ ਪ੍ਰਦਰਸ਼ਨ ਮਜ਼ਦੂਰਾਂ ਵੱਲੋਂ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਕਿ ਕਿਹੜੇ ਕਿਹੜੇ ਉਹ ਮਾਮਲੇ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਦੇ ਪ੍ਰਦਰਸ਼ਨ। ਸਾਡੇ ਨਾਲ ਮਜ਼ਦੂਰ ਆਗੂ ਗੁਰਪਾਲ ਹੋਣਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਅੱਜ ਤਿੰਨ ਮੰਤਰੀਆਂ ਦੇ ਘਰ ਘੇਰੇ ਗਏ, ਕੀ ਕਾਰਨ ਨੇ, ਕਿਉਂ ਮਜ਼ਦੂਰਾਂ ਨੂੰ ਇਹਨਾਂ ਦੇ ਗੇਟਾਂ ਵਿੱਚ ਆਉਣਾ ਪੈ ਗਿਆ ਅੱਜ?
ਦੇਖੋ ਜੀ, ਇਹ ਘਰ ਇਹਨਾਂ ਦੇ ਇੱਕ ਵਾਰੀ ਨਹੀਂ ਘਿਰੇ, ਬਹੁਤ ਵਾਰ ਘਿਰੇ ਆ, ਕਿਉਂਕਿ ਇਹ ਇੱਕ ਤਰ੍ਹਾਂ ਨਾਲ ਸਿਆਸਤ ਦੇ ਵਿੱਚ ਜਦੋਂ ਆਏ ਆ ਉਸ ਟਾਈਮ ਲੋਕਾਂ ਨਾਲ ਬਹੁਤ ਵੱਡੇ ਵਾਅਦੇ ਕਰਕੇ ਆਏ ਸੀ, ਲੋਕਾਂ ਨੂੰ ਇਹ ਬਦਲਾਅ ਦਾ ਨਾਅਰਾ ਦੇ ਕੇ ਆਏ ਸੀ। ਤਾਂ ਜਾਣੀ ਭਗਵੰਤ ਮਾਨ ਸਰਕਾਰ ਐਂ ਕਹਿਣਾ ਹੋਵੇ ਵੀ ਬਹੁਤ ਮਾੜੇ ਸੀ ਪਹਿਲਾਂ ਵਾਲੇ ਲੋਕ, ਚੰਗੇ ਨਹੀਂ ਉਹਨਾਂ ਨੂੰ ਕਹਿ ਸਕਦੇ ਗੇ, ਪਰ ਇਹਨਾਂ ਨੇ ਉਹਨਾਂ ਨੂੰ ਵੀ ਚੰਗੇ ਕਵਾਤਾ, ਜਾਣੀ ਇਹ ਹਾਲਤ ਬਣ ਗਈ ਇਹਨਾਂ ਦੀ। ਇਸ ਕਰਕੇ ਅਸੀਂ ਅੱਜ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਵਰਿੰਦਰ ਗੋਇਲ ਸੰਗਰੂਰ ਉਸ ਮੰਤਰੀ ਦੇ ਘਰ ਅੱਗੇ, ਇਸੇ ਤਰ੍ਹਾਂ ਗੁਰਮੀਤ ਸਿੰਘ ਖੁੱਡੀਆਂ ਮੁਕਤਸਰ ਉਹਨਾਂ ਦੇ ਘਰ ਅੱਗੇ, ਤੇ ਇੱਧਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਵਿਧਾਨ ਸਭਾ ਇਹਨਾਂ ਦੇ ਘਰ ਅੱਗੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਲੋਕ ਧਰਨਾ ਦੇ ਰਹੇ ਆ। ਇਹ ਮੰਗਾਂ ਇਹ ਹੈ ਕਿ ਇਹਨਾਂ ਨੇ ਲੋਕਾਂ ਨਾਲ ਚੋਣ ਵਾਅਦੇ ਨਹੀਂ, ਗਰੰਟੀਆਂ ਕੀਤੀਆਂ ਸੀਗੀਆਂ। ਜਾਣੀ ਚੋਣ ਗਰੰਟੀ ਦੇ ਵਿੱਚ ਅੱਜ ਵੀ ਸਾਡੇ ਮਜ਼ਦੂਰਾਂ ਕਿਸਾਨਾਂ ਦੇ ਘਰਾਂ 'ਚੋਂ ਕਾਗਜ਼ ਜੇ ਪਏ ਆ ਟੁੱਟੇ ਜੇ, ਜਿਨ੍ਹਾਂ ਨੂੰ ਇਹ ਕਹਿੰਦੇ ਸੀ ਇਹ ਕੇਜਰੀਵਾਲ ਸਾਹਿਬ ਦੀ ਗਰੰਟੀ ਆ। ਜਾਣੀ ਮਜ਼ਦੂਰਾਂ ਕਿਸਾਨਾਂ ਦੇ ਜਵਾਕ ਉਹਨਾਂ ਦੇ ਉੱਤੇ ਸਾਈਨ ਕਰ ਕਰ ਦਿੰਦੇ ਸੀ, ਕਿਉਂਕਿ ਭਰੋਸਾ ਹੀ ਇੰਨਾ ਬਣਿਆ ਹੋਇਆ ਸੀ ਵੀ ਔਰਤਾਂ ਨੂੰ ਅਸੀਂ 1000 ਰੁਪਈਆ ਹਰ ਮਹੀਨੇ ਦਿਆ ਕਰਾਂਗੇ, ਉਹਨਾਂ ਦੀ ਰਸੋਈ ਦਾ ਖਰਚਾ ਦਿਆ ਕਰਾਂਗੇ। ਜਾਣੀ ਇਸ ਕਰਕੇ ਜਾਣੀ 1000 ਕੀ ਦੇਣਾ ਸੀ ਇਹਨਾਂ ਨੇ, ਸਮਾਂ ਦੀ ਪੈਸਾ ਤਾਂ ਕੋਈ ਦਿੱਤਾ ਨਹੀਂ। ਫਿਰ ਇਹਨਾਂ ਨੇ ਐਮਪੀ ਦੀਆਂ ਵੋਟਾਂ ਵੇਲੇ ਲੋਕਾਂ ਨੂੰ ਕਿਹਾ 1100 ਰੁਪਇਆ ਦੇਵਾਂਗੇ, ਜਿਵੇਂ ਪਹਿਲਾਂ 1000 ਦੇਈ ਜਾਂਦੇ ਹੁੰਦੇ ਆ।
ਪੈਸੇ ਵਧਾ ਦਿੱਤਾ, ਕੁਝ ਵੀ ਨਹੀਂ ਹਾਲੇ।
ਦਿੱਤਾ ਕੁਝ ਵੀ ਨਹੀਂ। ਇਸ ਕਰਕੇ ਜਾਣੀ ਲਾਰਿਆਂ ਨਾਲ ਲੋਕਾਂ ਦਾ ਢਿੱਡ ਭਰ ਰਹੇ ਆ। ਇੱਕ ਤਾਂ ਇਹ ਹੈ ਕਿ ਚੋਣ ਗਰੰਟੀ ਆ ਜਿਹੜੀ 1000 ਰੁਪਏ ਦੀ ਔਰਤਾਂ ਨੂੰ ਦਿੱਤਾ ਜਾਵੇ ਤੇ ਸਮੇਤ ਬਕਾਇਆ ਦਿੱਤਾ ਜਾਵੇ, ਕਿਉਂਕਿ 4 ਸਾਲ ਦੀ ਮਤਲਬ ਇਹਨਾਂ ਨੇ 4 ਸਾਲ ਆਪਦੇ ਹੰਢਾ ਲਏ ਆ ਰਾਜ ਭਾਗ ਦੇ, ਤੇ 48,000 ਰੁਪਈਆ ਇੱਕ ਔਰਤ ਦਾ ਇਹਨਾਂ ਵੱਲ ਬਕਾਇਆ ਬਣਦਾ ਹੈਗਾ। ਇਸ ਕਰਕੇ ਉਹ ਬਕਾਏ ਸਮੇਤ ਪੈਸੇ ਦਿੱਤੇ ਜਾਣ। ਇਸੇ ਤਰ੍ਹਾਂ ਇਹ ਆ ਕਿ ਪੰਜਾਬ ਦੇ ਅੰਦਰ ਜਾਣੀ ਜਿਹੋ ਜਿਹੀ ਹਾਲਤ ਬਣ ਗਈ ਹੈ, ਜਿੱਡੀ ਵੱਡੀ ਪੱਧਰ ਤੇ ਬੇਰੁਜ਼ਗਾਰੀ ਫੈਲੀ ਹੋਈ ਆ, ਜਾਣੀ ਪੰਜਾਬ ਦੇ ਕਿਰਤੀ ਤਾਂ ਮੰਗ ਇਸ ਗੱਲ ਦੀ ਕਰ ਰਹੇ ਸੀ ਕਿ ਪੂਰਾ ਸਾਲ ਜਿਹੜਾ ਮਨਰੇਗਾ ਦਾ ਕੰਮ ਦਿੱਤਾ ਜਾਵੇ, ਪਰ ਇਹਨਾਂ ਨੇ ਜਿਹੜਾ ਕੰਮ ਮਿਲਦਾ ਸੀ ਉਹ ਵੀ ਬੰਦ ਕਰਤਾ। ਇਹ ਮੰਗ ਹੈ ਕਿ ਜਿਹੜਾ ਨਰੇਗਾ ਦਾ ਬੰਦ ਕੀਤਾ ਕੰਮ ਹੈ ਉਹ ਚਲਾਇਆ ਜਾਵੇ। ਇਹਦੇ ਨਾਲ ਇਹ ਮੰਗ ਹੈ ਕਿ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕੀਤਾ ਜਾਵੇ, ਕਾਨੂੰਨ ਬਣਾਇਆ ਜਾਵੇ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ ਉਹ ਚਾਹੇ ਨਰੇਗਾ ਦੀ ਦਿਹਾੜੀ ਹੈ ਤੇ ਚਾਹੇ ਹੋਰ ਕਿਤੇ ਕੰਮ ਕਰਨ ਜਾਂਦੇ ਆ ਮਜ਼ਦੂਰ, ਜਾਣੀ ਉਹਦੀ ਦਿਹਾੜੀ 700 ਰੁਪਈਆ ਕੀਤੀ ਜਾਵੇ ਤੇ ਮਰਦ ਤੇ ਔਰਤ ਦੀ ਦਿਹਾੜੀ ਬਰਾਬਰ ਹੋਵੇ, ਇਹ ਮੰਗ ਹੈ। ਇਸੇ ਤਰ੍ਹਾਂ ਇਹ ਮੰਗ ਹੈ ਕਿ ਲੋਕਾਂ ਨੇ 5-5 ਦੀ ਮਰਲੇ ਦੀ ਮੰਗ ਕੀਤੀ ਤਾਂ ਬਾਕੀ ਸਰਕਾਰਾਂ ਨੇ 5-5 ਮਰਲੇ ਦੀ ਮਤਲਬ ਆਪਦਾ ਦਾਅਵਾ ਕੀਤਾ ਤੇ ਇਹਨਾਂ ਨੇ 10-10 ਮਰਲੇ ਦਾ ਦਾਅਵਾ ਕੀਤਾ ਸੀ ਕਿ ਜੇ ਸਾਨੂੰ ਵੋਟਾਂ ਪਾਉਂਦੇ ਹੋ, ਜੇ ਸਾਡੀ ਸਰਕਾਰ ਬਣਾਉਂਦੇ ਹੋ ਤਾਂ ਅਸੀਂ 10-10 ਮਰਲੇ ਦੀ ਗਰੰਟੀ ਕਰਦੇ ਹਾਂ ਕਿ ਅਸੀਂ ਲੋਕਾਂ ਨੂੰ 10-10 ਮਰਲੇ ਦੇਵਾਂਗੇ। ਜਾਣੀ ਕਿਤੇ ਕੋਈ ਇਸ ਕਿਸਮ ਦੀ ਹਾਲਤ ਨਹੀਂ ਹੈਗੀ। ਤਾਂ ਸਮਾਂ ਦੀ ਜੇ ਲੋਕ ਆਪਣੀਆਂ ਮੰਗਾਂ ਵਾਸਤੇ ਜਾਂਦੇ ਆ ਤਾਂ ਉਹਨਾਂ ਦੇ ਡਾਂਗ ਫੇਰੀ ਜਾਂਦੀ ਆ। ਇਸੇ ਤਰ੍ਹਾਂ ਇਹ ਆ ਕਿ ਜਿਹੜੀ ਖੇਤੀ ਨੀਤੀ ਆ ਵੀ ਉਹ ਖੇਤੀ ਨੀਤੀ ਕਿਹੋ ਜਿਹੀ ਹੋਵੇ, ਅਸੀਂ ਲੋਕਾਂ ਦੇ ਸੁਝਾਅ ਲੈ ਕੇ ਉਹ ਖੇਤੀ ਨੀਤੀ ਇੱਥੇ ਜਾਣੀ ਬਣਾਵਾਂਗੇ। ਇਹਨਾਂ ਨੇ ਇਹ ਗਰੰਟੀ ਵੀ ਕੀਤੀ ਸੀ। ਤਾਂ ਜਾਣੀ ਮਜ਼ਦੂਰਾਂ ਦੀ ਕਿਸਾਨਾਂ ਨੇ ਇਹਨਾਂ ਨੂੰ ਸੁਝਾਅ ਦਿੱਤੇ, ਉਹਨਾਂ ਸੁਝਾਵਾਂ ਬਾਰੇ ਕੋਈ ਇਹਨਾਂ ਦਾ ਪ੍ਰਤੀਕਰਮ ਨਹੀਂ ਆਇਆ। ਸਮਾਂ ਉਲਟਾ ਇਹ ਮਤਲਬ ਬਾਹਰਲੇ ਦੇਸ਼ਾਂ ਵਾਲੇ ਜਿਹੜੇ ਕਾਰਪੋਰੇਟ ਘਰਾਣੇ ਹੈਗੇ ਆ, ਉਹ ਕੰਪਨੀਆਂ ਉਹਨਾਂ ਤੋਂ ਰਿਆਂ ਲੈ ਰਹੇ ਆ, ਉਹਨਾਂ ਨੂੰ ਕਰੋੜਾਂ ਰੁਪਈਆ ਦੇ ਕੇ ਉਹਨਾਂ ਦੀਆਂ ਕੰਪਨੀਆਂ ਤੋਂ ਰਿਆਂ ਲੈ ਰਹੇ, ਇੱਥੇ ਖੇਤੀ ਨੀਤੀ ਕਿਹੋ ਜਿਹੀ ਹੋਵੇ। ਇਸ ਕਰਕੇ ਇਹ ਮੰਗ ਹੈ ਕਿ ਖੇਤੀ ਨੀਤੀ ਇੱਥੇ ਮਜ਼ਦੂਰਾਂ ਕਿਸਾਨਾਂ ਤੋਂ ਰਾਏ ਲੈ ਕੇ ਖੇਤੀ ਨੀਤੀ ਮਜ਼ਦੂਰਾਂ ਕਿਸਾਨਾਂ ਦੇ ਪੱਖ ਦੀ ਇੱਥੇ ਜਿਹੜੀ ਉਹ ਕਰਵਾਈ ਜਾਵੇ, ਇਹ ਮੰਗ ਹੈਗੀ ਹੈ। ਇਸੇ ਤਰ੍ਹਾਂ ਇਹ ਮੰਗ ਆ ਕਿ ਲੋਕਾਂ ਦੀ ਜ਼ਿੰਦਗੀ ਇੱਥੇ ਜ਼ਮੀਨਾਂ ਨਾਲ ਜੁੜੀ ਹੋਈ ਆ, ਇਸ ਕਰਕੇ ਜ਼ਮੀਨਾਂ ਨਾਲ ਜੁੜੀ ਹੋਈ ਜ਼ਿੰਦਗੀ ਆ ਤੇ ਜਿਹੜੀ ਇੱਥੇ ਖੇਤੀ ਆ, ਖੇਤੀ ਪ੍ਰਧਾਨ ਸੂਬਾ ਹੈ ਤੇ ਇਹ ਸੂਬਾ, ਇਹ ਦੇਸ਼ ਉਦੋਂ ਤੱਕ ਵਿਕਾਸ ਨਹੀਂ ਕਰ ਸਕਦਾ ਜਦੋਂ ਤੱਕ ਇੱਥੇ ਜਿਹੜੀ ਖੇਤੀ ਆ ਉਹ ਪ੍ਰਫੁੱਲਤ ਨਹੀਂ ਹੁੰਦੀ, ਜਦੋਂ ਤੱਕ ਇੱਥੇ ਨੂੰ ਮਤਲਬ ਹੁਲਾਰਾ ਨਹੀਂ ਮਿਲਦਾਗਾ। ਤੇ ਜਿਹੜੀਆਂ ਵਾਧੂ ਪਈਆਂ ਜ਼ਮੀਨਾਂ, ਜਿਹੜੀਆਂ ਬੰਜਰ ਜ਼ਮੀਨਾਂ ਉਹ ਤੇ ਜਿਹੜੀਆਂ ਇੱਥੇ ਲੈਂਡ ਸੀਲਿੰਗ ਐਕਟ ਤੋਂ ਉੱਪਰ ਨਿਕਲਦੀਆਂ ਜ਼ਮੀਨਾਂ ਹੈਗੀਆਂ, ਜਾਣੀ ਉਹ ਖੇਤ ਮਜ਼ਦੂਰਾਂ ਤੇ ਥੁੜ ਜ਼ਮੀਨੇ ਕਿਸਾਨਾਂ 'ਚ ਵੰਡ ਨਹੀਂ ਕੀਤੀ ਜਾਂਦੀ, ਓਨਾ ਚਿਰ ਦੇਸ਼ ਦਾ ਤੇ ਓਨਾ ਚਿਰ ਇਸ ਸੂਬੇ ਦਾ ਵਿਕਾਸ ਨਹੀਂ ਹੋ ਸਕਦਾਗਾ। ਇਹ ਮੰਗ ਹੈ ਕਿ ਲੈਂਡ ਸੀਲਿੰਗ ਤੋਂ ਉੱਪਰ ਨਿਕਲਦੀਆਂ ਸਾਰੀਆਂ ਜ਼ਮੀਨਾਂ ਜਿਹੜੀਆਂ ਉਹ ਖੇਤ ਮਜ਼ਦੂਰਾਂ ਤੇ ਥੁੜ ਜ਼ਮੀਨੇ ਕਿਸਾਨਾਂ ਦੇ ਵਿੱਚ ਵੰਡੀਆਂ ਜਾਣ। ਇਸ ਤਰ੍ਹਾਂ ਜਾਣੀ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਵਿਧਾਨ ਸਭਾ ਸਪੀਕਰ ਦੇ ਘਰ ਦੇ ਸਾਹਮਣੇ ਆਏ ਆ, ਧਰਨਾ ਦੇ ਰਹੇ ਆ। ਅਸੀਂ ਪਹਿਲਾਂ ਦੇਖਿਆ ਕਿ ਕਦੇ ਵੀ ਸਪੀਕਰ ਸਾਹਿਬ ਇੱਥੇ ਬਾਹਲਾ ਲੋਕਾਂ ਨੂੰ ਮਿਲਦੇ ਮੁਲਦੇ ਹੈ ਨਹੀਂਗੇ। ਉਹ ਤਾਂ ਸਾਰੇ ਮੰਤਰੀਆਂ ਦਾ ਹੀ ਹਾਲ ਹੈ, ਪਰ ਦੇਖਦੇ ਆ ਵੀ ਕੱਲ੍ਹ ਦੇ ਫੋਨ ਕਰੀ ਜਾਂਦੇ ਸਪੀਕਰ ਸਾਹਿਬ ਨਾਲ ਤੁਹਾਡੀ ਅਸੀਂ ਮੀਟਿੰਗ ਕਰਾ ਦਿੰਨੇ ਆ, ਅਸੀਂ ਤੁਹਾਡੇ ਹੱਲ ਕਰਾ ਦਿੰਨੇ ਆ। ਤਾਂ ਅਸੀਂ ਕਿਹਾ ਕਿ ਅਸੀਂ ਕੱਲ੍ਹ ਨੂੰ ਤੁਹਾਡੇ ਬਾਹਰ 'ਚ ਹੀ ਆਉਣਾ, ਉੱਥੇ ਸਾਡੀ ਮੀਟਿੰਗ ਵੀ ਕਰਵਾ ਦਿਓ, ਸਪੀਕਰ ਸਾਹਿਬ ਸਾਡਾ ਮੰਗ ਪੱਤਰ ਲੈਣ ਆਉਣ ਤਾਂ ਫੇਰ ਜਾਣੀ ਉੱਥੇ ਸਾਰੀ ਗੱਲਬਾਤ ਵੀ ਹੋ ਜੂਗੀ। ਹੁਣ ਦੇਖਦੇ ਆ ਕਿ ਕੀ ਕਰਦੇ ਆ ਇਹ, ਸਾਡਾ ਮੰਗ ਪੱਤਰ ਲੈਣ ਆਉਂਦੇ ਆ ਕਿ ਪਹਿਲਾਂ ਵਾਂਗੂ ਜਾਣੀ ਇੱਥੇ ਰੌਲਾ ਪਵਾ ਕੇ ਲੈਣਾ ਇਹਨਾਂ ਨੇ, ਇਹ ਤਾਂ ਹੁਣ ਪਤਾ ਲੱਗੂਗਾ ਬਾਅਦ 'ਚ। ਇਸ ਕਰਕੇ ਜਾਣੀ ਇਸ ਤਰ੍ਹਾਂ ਦੀਆਂ ਹਾਲਤਾਂ ਹੈ। ਹਾਲਤ ਤਾਂ ਇੱਥੋਂ ਤੱਕ ਹੈ ਕਿ ਕਹਿੰਦੇ ਅਸੀਂ ਇੱਥੇ ਨਜਾਇਜ਼ ਮਾਈਨਿੰਗ ਨਹੀਂ ਹੋਣ ਦੇਣੀ। ਸਾਡੇ ਪਿੰਡ ਨੰਗਲ ਦੇ ਵਿੱਚ ਅਸੀਂ ਡੀਸੀ ਫਰੀਦਕੋਟ ਨੂੰ ਵੀਡੀਓ ਪਾਤੀ ਹੈ, ਪੈਪਸੂ ਦੀ ਜ਼ਮੀਨ ਆ, 20 ਫੁੱਟ ਸੜਕ ਤੋਂ ਥੱਲੇ ਤੱਕ ਜਾਣੀ ਜ਼ਮੀਨ ਲੈ ਗਏ ਆ, ਉਹਦੇ ਵਿੱਚੋਂ ਰੇਤਾ ਕੱਢਿਆ ਜਾ ਰਿਹਾ ਪੈਪਸੂ ਦੀ ਜ਼ਮੀਨ ਵਿੱਚੋਂ। ਇੱਥੇ ਕੋਈ ਅਧਿਕਾਰੀ ਨਹੀਂ ਬੋਲਦਾ। ਐਸਐਚਓ ਧਿਆਨ 'ਚ ਆ, ਡੀਸੀ ਡੀਐਸਪੀ ਦੇ ਧਿਆਨ 'ਚ ਆ, ਸੀਆਈਡੀ ਦੇ ਧਿਆਨ 'ਚ ਆ, ਇੱਥੋਂ ਦੇ ਐਸਐਸਪੀ ਮੈਡਮ ਨੂੰ ਕੱਲ੍ਹ ਫੋਨ ਲਾਇਆ, ਜਾਣੀ ਕੋਈ ਗੱਲ ਨਹੀਂ ਸੁਣ ਰਿਹਾ। ਐਂ ਲੱਗਦਾ ਵੀ ਇਹ ਮਾਈਨਿੰਗ ਆਪ ਕਰਵਾ ਰਹੇ ਆ। ਇਦੋਂ ਬਿਨਾਂ ਇਸ ਗੱਲ ਤੇ ਆ ਕਿ ਨਰੇਗਾ ਦੇ ਜਾਣੀ ਪੈਸੇ ਲੋਕਾਂ ਨੂੰ ਦੇਣ ਦੀ ਬਜਾਏ ਚਮੇਲੀ ਪਿੰਡ ਦਾ ਇੱਕ ਮਜ਼ਦੂਰ ਆ ਪਰਮਜੀਤ ਸਿੰਘ, ਉਹਦਾ ਜਾਣੀ 15-16 ਹਜ਼ਾਰ ਰੁਪਈਆ ਬਣਦਾ ਨਰੇਗਾ ਦੇ ਜਿਹੜੀ ਦਿਹਾੜੀਆਂ, ਉਹ ਕੋਈ ਕੈਨੇਡਾ 'ਚ ਵੱਸਦਾ ਇੱਕ ਬੰਦਾ ਚਮੇਲੀ ਪਿੰਡ ਦਾ ਹੀ ਧਨਾੜ, ਉੱਥੇ ਗੁਰਵਿੰਦਰ ਸਿੰਘ ਹੈ GRS, ਜਾਣੀ ਉਹਦੇ ਖਿਲਾਫ ਡੀਸੀ ਨੂੰ ਲਿਖ ਕੇ ਵੀ ਦਿੱਤਾ ਧਰਨਾ ਲਾ ਕੇ ਅਸੀਂ ਵੀ ਉਹਨੇ ਉਹਦੇ ਖਾਤੇ 'ਚ ਪੈਸੇ ਪਾਤੇ। ਤੇ ਜਦੋਂ ਇਹਨੇ ਕੰਪਲੇਂਟ ਕੀਤੀ ਆ, ਅਸੀਂ ਧਰਨਾ ਲਾ ਕੇ ਉਹਦੀ ਮੰਗ ਕੀਤੀ ਆ ਕਿ ਉੱਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਉਹ ਮਜ਼ਦੂਰ ਦੇ ਪੈਸੇ ਦਿੱਤੇ ਜਾਣ, ਤੇ ਉਹਦੇ ਤੇ ਕਾਰਵਾਈ ਕਰਨ ਦੀ ਬਜਾਏ ਉਲਟਾ ਪਿੰਡ ਚਮੇਲੀ ਦਾ ਸਰਪੰਚ ਦਿਲਬਾਗ ਸਿੰਘ ਇਹ ਕਹਿੰਦਾ ਮਜ਼ਦੂਰ ਨੂੰ ਕਿ ਤੂੰ ਮਾਫੀ ਮੰਗ ਲਾ ਤੇ ਤੈਨੂੰ ਅਸੀਂ 1600 ਰੁਪਈਆ ਦੇ ਦਿੰਨੇ ਆ।
ਠੀਕ ਹੈ।
ਬਣਦਾ 16,000 ਹੈ ਤੇ ਨਾਲੇ ਮਾਫੀ ਮੰਗ ਲਾ। ਜਾਣੀ ਇਸ ਕਰਕੇ ਅਸੀਂ ਇਹ ਸਮਝਦੇ ਆ
ਮਤਲਬ ਜਿਹੜੇ ਕੈਨੇਡਾ ਵਿੱਚ ਪੈਸੇ ਪਾਏ ਜਾ ਰਹੇ ਨਰੇਗਾ ਦੇ, ਕੀ ਲੱਗਦਾ ਵੀ ਉਹ ਜ਼ਿਆਦਾ ਲੋੜਵੰਦ ਇਹਨਾਂ ਨਾਲੋਂ?
ਇਹਨਾਂ ਨੂੰ ਐਂ ਲੱਗਦਾ ਹੋਊਗਾ ਜੀ, ਕਿਉਂਕਿ ਪਿੰਡਾਂ ਦੇ ਵਿੱਚ ਆਪਾਂ ਦੇਖਿਆ ਇਹ ਕੰਮ ਫੇਲ ਇਸੇ ਕਰਕੇ ਕਿਉਂਕਿ ਇਹਨਾਂ ਨੂੰ ਜਿਹੜੇ ਘਰੇ ਬੈਠਿਆਂ ਦੇ ਪੈਸੇ ਪੈਂਦੇ ਆ। ਜਿਹੜੀ ਅਸੀਂ ਕਹਿੰਦੇ ਵੀ ਸਿਆਸੀ ਦਖਲ ਬੰਦ ਹੋਵੇ, ਪਿੰਡਾਂ ਦੇ ਸਰਪੰਚਾਂ ਦੇ ਚਹੇਤੇ ਆ, ਸਪੀਕਰਾਂ ਦੇ ਚਹੇਤੇ, ਇਹਨਾਂ ਦੇ ਐਮਐਲਏਆਂ ਦੇ ਚਹੇਤੇ ਆ ਜਿਹੜੇ, ਉਹਨਾਂ ਦੇ ਪੈਸੇ ਪੈਂਦੇ ਆ, ਕੰਮ ਕਰਨ ਵਾਲਿਆਂ ਨੂੰ ਪੈਸੇ ਬਹੁਤ ਵਾਰੀ ਮਿਲਦੇ ਹੀ ਨਹੀਂਗੇ। ਤਾਂ ਇਹੀ ਹਾਲਤ ਚਮੇਲੀ ਪਿੰਡ ਦੀ ਮਿਸਾਲ ਹੈ ਆ, ਤੁਹਾਨੂੰ ਅਸੀਂ ਦੇ ਸਕਦੇ ਆ। ਮਤਲਬ ਅਸੀਂ ਪਹਿਲਾਂ ਇਹ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਦੇ ਚੁੱਕੇ ਹਾਂ, ਤਾਂ ਇਹ 'ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈਗੀ। ਇਹਦੇ 'ਚ ਬਕਾਇਦਾ GRS ਦਾ ਨਾਮ ਵੀ ਲਿਖਿਆ ਹੋਇਆ, ਉਹ ਸਰਪੰਚ ਰਾਹੀਂ ਦਬਾਅ ਪ੍ਰੈਸ਼ਰ ਬਣਾ ਰਿਹਾ ਕਿ ਭਾਈ ਮੈਂ 1600 ਰੁਪਇਆ ਦੇ ਦੇਣਾ, ਪਿੰਡ 'ਚ ਮਾਫੀ ਮੰਗ। ਕੀ ਆਪਦਾ ਹੱਕ ਮੰਗਣਾ ਇਹ ਗਲਤ ਹੈ, ਇਹ ਪਾਪ ਹੈ? ਜਾਣੀ ਇਸ ਤੇ ਕੋਈ ਡੀਸੀ ਨਹੀਂ ਬੋਲਿਆ, ਕੋਈ ADC ਨਹੀਂ ਬੋਲਿਆ, ਕੋਈ ਉੱਤੇ ਕਾਰਵਾਈ ਨਹੀਂ ਹੈਗੀ, ਫਿਰ ਲੋਕ ਕਿੱਧਰ ਨੂੰ ਜਾਣ? ਇਸ ਕਰਕੇ ਜਾਣੀ ਅਸੀਂ ਅੱਜ ਦੇ ਧਰਨੇ 'ਚ ਵੀ ਇੱਥੇ ਸਪੀਕਰ ਸਾਹਿਬ ਤੋਂ ਇਹ ਮੰਗ ਕਰਾਂਗੇ ਵੀ ਇੱਕ ਤਾਂ ਆਹ ਮਾਮਲਾ ਹੈਗਾ ਵੀ ਮਜ਼ਦੂਰ ਦੇ ਪੈਸੇ ਦਵਾਏ ਜਾਣ, ਤੁਹਾਡੀ ਸਰਕਾਰ ਹੈ, ਤੇ ਜਿਹੜੇ ਬੰਦੇ ਨੇ ਗਲਤ ਕੀਤਾ ਉਹ 'ਤੇ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇ।
ਮਤਲਬ ਇਹ ਤੇ ਇੱਕ ਮਜ਼ਦੂਰ ਦੀ ਗੱਲ ਆ, ਪਰ ਪਿੰਡਾਂ ਵਿੱਚ ਅਜਿਹੇ ਬੜੇ ਮਜ਼ਦੂਰ ਜਿਨ੍ਹਾਂ ਦੀਆਂ ਦਿਹਾੜੀਆਂ, ਮਤਲਬ ਜਿਹੜੇ ਵੱਡੇ ਘਰਾਣੇ ਨੇ, ਉਹ ਲੈ ਕੇ ਜਾ ਰਹੇ ਨੇ।
ਬਿਲਕੁਲ ਜੀ ਬਿਲਕੁਲ, ਅਸੀਂ ਇਹੀ ਕਹਿੰਦੇ ਨਾ ਵੀ ਇਹ ਤਾਂ ਇੱਕ ਕੇਸ ਆ, ਵੀ ਜਿਹੜਾ ਵਿਚਾਰਾ ਮਜ਼ਦੂਰ ਆ ਗਿਆ ਸਾਹਮਣੇ, ਤਾਂ ਬਹੁਤ ਕੇਸ ਇਹੋ ਜਿਹੇ ਆ ਜਿਹੜੇ ਅਜੇ ਤੱਕ ਬੋਲੇ ਹੀ ਨਹੀਂ ਗੇ, ਚੁੱਪ ਕਰ ਜਾਂਦੇ ਆ। ਉਹ ਇਸ ਗੱਲ ਕਰਕੇ ਚੁੱਪ ਕਰ ਜਾਂਦੇ ਆ ਵੀ ਜੇ ਅਸੀਂ ਬੋਲੇ ਤਾਂ ਸਰਪੰਚ ਇਹ ਦਬਾਅ ਪਾਉਂਦੇ ਵੀ ਤੁਹਾਡਾ ਕਾਰਡ ਕਟਾ ਦਾਂਗੇ, ਤੁਹਾਡੀ ਅਸੀਂ ਪੈਨਸ਼ਨ ਕਟਾ ਦਾਂਗੇ। ਉਹ ਸਾਨੂੰ ਆਪ ਕਹਿੰਦੇ ਆ ਵੀ ਜੇ ਬੋਲਾਂਗੇ ਤਾਂ ਭਾਈ ਸਾਡਾ ਤਾਂ ਕਟੋ। ਧਰਨਿਆਂ ਤੇ ਨਹੀਂ ਆਉਂਦੇ ਬਾਹਲੇ ਬੰਦੇ, ਡਰਦੇ ਵੀ ਸਾਡਾ ਤਾਂ ਮੁੜ ਕੇ ਇਹਨਾਂ ਨੇ ਕੰਮ ਨਹੀਂ ਚੱਲਣ ਦੇਣਾਗਾ। ਯਾਨੀ ਇਸ ਕਿਸਮ ਦੀਆਂ ਹਾਲਤਾਂ ਲੋਕਾਂ ਤੇ ਦਹਿਸ਼ਤ ਪਾਈ ਜਾ ਰਹੀ ਆ। ਲੋਕਾਂ ਨੂੰ ਖੁੱਲੇ ਮਾਹੌਲ 'ਚ ਜਿਉਣ ਦਾ ਜਿਹੜਾ ਇੱਕ ਤਰ੍ਹਾਂ ਨਾਲ ਹੱਕ ਨਹੀਂ ਹੈਗਾ। ਇਸ ਵਾਸਤੇ ਅਸੀਂ ਅੱਜ ਆਏ ਆ ਵੀ ਇਹਨਾਂ ਮੰਗਾਂ ਦੇ ਉੱਤੇ ਸਰਕਾਰ ਧਿਆਨ ਦੇਵੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਪੈਦਾ ਕੀਤਾ ਜਾਵੇ, ਮਤਲਬ ਮੰਗਾਂ ਸਰਕਾਰ ਮੰਨੇ, ਪਰ ਦੂਸਰੇ ਪਾਸੇ ਮੁੱਖ ਮੰਤਰੀ ਜਾਪਾਨ ਜਾ ਕੇ ਆਏ ਨੇ, ਉੱਥੇ ਜਾ ਕੇ ਵੱਡੀਆਂ ਕੰਪਨੀਆਂ ਨੂੰ ਕਹਿ ਰਹੇ ਕਿ ਸਾਡੇ ਪੰਜਾਬ ਜਾ ਕੇ ਕਾਰਖਾਨੇ ਲਾਓ ਤਾਂ ਜੋ ਅਸੀਂ ਕੰਮ ਦੇ ਸਕੀਏ। ਮਤਲਬ ਕਿੱਥੇ ਤਾਂ ਸਰਕਾਰ ਨੇ ਕੰਮ ਦੇਣਾ ਸੀ, ਇਹ ਤਾਂ ਬਾਹਰੋਂ ਮੰਗਣ ਜਾ ਰਹੇ ਆ ਕੰਮ।
ਅਸੀਂ ਵੀ ਇਹੀ ਕਹਿੰਦੇ ਆ ਵੀ ਇੱਥੇ ਸਰਕਾਰਾਂ ਲੋਕਾਂ ਦੀ ਪੁੱਠੀ ਰੰਬੀ ਨਾਲ ਛਿੱਲ ਪਟਾਉਣ ਵਾਸਤੇ ਬਾਹਰ ਦੀਆਂ ਕੰਪਨੀਆਂ ਨੂੰ ਲਿਆਉਣਾ ਚਾਹੁੰਦੀਆਂ, ਕਿਉਂਕਿ ਇੱਥੇ ਚਿੱਪ ਵਾਲੇ ਮੀਟਰ ਆਉਣੇ ਆ। ਚਿੱਪ ਵਾਲੇ ਮੀਟਰ ਸਰਕਾਰ ਨੇ ਲੋਕਾਂ ਨੂੰ, ਕੰਪਨੀਆਂ ਨੂੰ ਇੱਥੇ ਸੱਦਾ ਦਿੱਤਾ ਹੋਇਆ ਵੀ ਤੁਸੀਂ ਮਤਲਬ ਕੋਈ ਏਅਰਟੈਲ ਵਾਲੇ ਆ, ਕੋਈ ਜੀਓ ਵਾਲੇ ਆ, ਕੋਈ ਵੇਦਾਂਤਾ ਵਾਲੇ ਆ, ਕੋਈ ਮਤਲਬ ਬਾਹਰੋਂ ਆ ਜਾਣ ਵੀ ਉਹ ਇੱਥੇ ਆ ਕੇ ਬਿਜਲੀ ਬੋਰਡ ਦੇ ਵਿੱਚ ਆਪਣਾ ਵਧਾਰਾ ਪਸਾਰਾ ਕਰਨ, ਹੋਰ ਅਦਾਰਿਆਂ 'ਚ ਵਧਾਰਾ ਪਸਾਰਾ ਕਰਨ ਤੇ ਲੋਕਾਂ ਦੀ ਛਿੱਲ ਪੱਟਣ। ਇਸ ਕਰਕੇ ਉਹਨਾਂ ਨੂੰ ਸੱਦਾ ਇਸ ਕਰਕੇ ਨਹੀਂ ਦਿੱਤਾ ਜਾ ਰਿਹਾ ਕਿ ਇਹਨਾਂ ਲੋਕਾਂ ਦੀ ਬਹੁਤ ਇਹਨਾਂ ਨੂੰ ਫਿਕਰ ਹੈਗੀ ਆ। ਉਹਨਾਂ ਨੂੰ ਸੱਦਾ ਇਸ ਕਰਕੇ ਦਿੱਤਾ ਜਾ ਰਿਹਾ ਕਿ ਜਿਹੜੀ ਰਹਿੰਦੀ ਖੁੰਦੀ ਛਿੱਲ ਆ ਲੋਕਾਂ ਦੀ, ਉਹ ਵੀ ਪੱਟੋ। ਇਸ ਕਰਕੇ ਉਹਨਾਂ ਨੂੰ ਦਿਖਾਵਾ ਕੀਤਾ ਜਾ ਰਿਹਾ ਕਿ ਮੈਂ ਮੋਦੀ ਤੋਂ ਵੱਡਾ ਕਾਰਪੋਰੇਟ ਘਰਾਣਿਆਂ ਦਾ ਦਲਾਲ ਹਾਂ। ਇਸ ਕਰਕੇ ਲੈਂਡ ਸੀਲਿੰਗ ਪੂਲ ਐਕਟ ਵੀ ਲਿਆ ਕੇ ਦੇਖ ਲਿਆ, ਬਿਜਲੀ ਦਾ ਸੋਧ 2025 ਹੈ ਜਿਹੜਾ ਵੀ ਉਹ ਚਾਹੇ ਤਾਂ ਸਟੇਟ ਆਪਦੇ ਤੌਰ ਤੇ ਕਰ ਸਕਦੀ ਹੈ, ਪਰ ਉਹਦੇ ਤੇ ਵੀ ਮੋਦੀ ਨੂੰ ਦੱਸਿਆ ਜਾ ਰਿਹਾ ਕਿ ਤੇਰੀ ਪੈੜ 'ਚ ਹੀ ਮੇਰੀ ਪੈੜ ਟਿਕੀ ਹੋਈ ਆ। ਕਾਰਪੋਰੇਟ ਘਰਾਣਿਆਂ ਨੂੰ ਦਿਖਾਇਆ ਜਾ ਰਿਹਾ ਕਿ ਮੈਂ ਕਿਸੇ ਤੋਂ ਪਾਸੇ ਨਹੀਂ ਹੈਗਾ, ਇਸ ਕਰਕੇ ਮੈਂ ਇੱਥੇ ਉਦੋਂ ਪਹਿਲਾਂ ਲਾਗੂ ਕਰੂੰਗਾ। ਇਹ
ਮਤਲਬ ਇੰਨਾ ਰੌਲਾ ਪੈ ਗਿਆ ਬਿਜਲੀ ਸੋਧ ਐਕਟ 2025 ਤੇ, ਪਰ ਹਾਲੇ ਤੱਕ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਦਾ ਕੋਈ ਬਿਆਨ ਨਹੀਂ ਆਉਂਦਾ ਕਿ ਅਸੀਂ ਇਹਨੂੰ ਲਾਗੂ ਕਰਨਾ ਜਾਂ ਇਹਨੂੰ ਕੀ ਕਰਨਾ, ਵਿਧਾਨ ਸਭਾ ਵਿੱਚ ਇਹਦਾ ਕੀ ਕਰਾਂਗੇ, ਕੁਝ ਵੀ ਬਿਆਨ ਨਹੀਂ ਆਇਆ ਹਾਲੇ ਤੱਕ।
ਦੇਖੋ ਜੀ, ਇਹ 100 ਗੰਡਾ ਵੀ ਖਾਂਦੇ ਆ ਤੇ 100 ਛਿੱਤਰ ਵੀ ਖਾਂਦੇ ਆ। ਇਹ ਪਹਿਲਾਂ ਆਪਾਂ ਲੈਂਡ ਪੂਲਿੰਗ ਵਾਲੀ ਨੀਤੀ ਤੇ ਦੇਖ ਲਿਆ ਕਿ ਜਦੋਂ ਲੋਕਾਂ ਦਾ ਪ੍ਰਤੀਕਰਮ, ਅਜੇ ਲੋਕ ਇਹਦਾ ਪੈੜਾ ਬੰਨ ਰਹੇ ਆ। ਜਦੋਂ ਦਿੱਲੀ ਘੋਲ ਚੱਲਿਆ ਉਦੋਂ ਵੀ ਐਂ ਹੋਇਆ ਸੀ, ਪੈਟਰੋਲ ਪੰਪਾਂ ਦੇ ਹੁੰਦੇ ਹੋਏ, ਇੱਥੋਂ ਦੇ ਰਿਲਾਇੰਸ ਵਾਲੀਆਂ ਜਿਹੜੀਆਂ ਮਤਲਬ ਉਹ ਪੰਪਾਂ ਤੇ ਹੁੰਦੇ ਹੋਏ, ਇੱਥੋਂ ਦੇ ਟੋਲ ਪਲਾਜ਼ਾ ਤੋਂ ਹੁੰਦੇ ਹੋਏ, ਉਦੋਂ ਦਿੱਲੀ ਵੱਲ ਨੂੰ ਵਹੀਰਾਂ ਘੱਤੀਆਂ ਸੀਗੀਆਂ ਤੇ ਉਹੀ ਮੋਦੀ ਪਿੱਛੇ ਮੁੜਿਆ ਸੀਗਾ। ਇਸ ਕਰਕੇ ਦਿੱਲੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਵੀ ਇਹੀ ਹੋਇਆ ਵੀ ਜਿਹੜਾ ਭਗਵੰਤ ਮਾਨ ਪੁਲਿਸਾਂ ਲੈ ਲੈ ਕੇ ਲੋਕਾਂ ਨੂੰ ਕੁੱਟਣ ਤੇ ਆਇਆ ਹੋਇਆ ਸੀ ਤੇ ਮੁੜ ਕੇ ਦੂਜੇ ਪਾਸੇ ਬਿਆਨ ਦੇਣ ਲੱਗ ਗਿਆ। ਇਸੇ ਤਰ੍ਹਾਂ ਹੀ ਇਹ ਹਾਲਤ ਵੀ ਹੈਗੀ ਆ ਤੇ ਭਗਵੰਤ ਮਾਨ ਦੀ ਦੰਦਲ ਖੁੱਲੂਗੀ, ਇਹਦੀ ਦੰਦਲ ਲੋਕਾਂ ਨੇ ਪੱਟਣੀ ਆ, ਇਹ ਉਹ ਪੱਟੂਗੀ ਲੋਕਾਂ ਦੇ ਜ਼ੋਰ ਦੇ ਉੱਤੇ। ਇਸ ਕਰਕੇ ਇਹ ਬਿਆਨ ਦੇਊਗਾ, ਕੋਈ ਰੌਲਾ ਨਹੀਂ ਹੈਗਾ। ਪਹਿਲਾਂ ਵੀ ਇਹਨੇ ਬਿਆਨ ਦਿੱਤੇ ਆ। ਇਹ ਲੋਕ ਪੈੜਾ ਬੰਨ ਰਹੇ ਆ, ਇਹ ਲੋਕ ਇਹਨਾਂ ਦੇ ਘਰਾਂ ਨੂੰ ਆ ਰਹੇ ਆ, ਇਹ ਲੋਕ ਚੰਡੀਗੜ੍ਹ ਵੱਲ ਵੀ ਜਾਣਗੇ। ਇਸ ਵਾਸਤੇ ਜਾਣੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਵੀ ਤੇ ਸਾਡੀ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਫੈਸਲਾ ਕੀਤਾ ਹੋਇਆ ਕਿ ਜੇ ਪੰਜਾਬ ਸਰਕਾਰ ਕੰਮ ਨਰੇਗਾ ਦਾ ਨਹੀਂ ਚਲਾਉਂਦੀ, ਔਰਤਾਂ ਨੂੰ ਕੀਤੀ ਗਰੰਟੀ ਮੁਤਾਬਕ 1000 ਰੁਪਿਆ ਨਹੀਂ ਦਿੰਦੀ, ਜੇ ਚਿੱਪ ਵਾਲੇ ਮੀਟਰਾਂ ਤੋਂ ਪਿੱਛੇ ਨਹੀਂ ਮੁੜਦੀ, ਜਾਣੀ ਕੁੱਲ ਮੰਗਾਂ ਦੇ ਉੱਤੇ ਅੱਜ ਇਹਨਾਂ ਦੇ ਦਰਾਂ ਤੇ ਆਏ ਆ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ। ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਡੀਸੀ ਕਰਨਗੇ ਜਨਵਰੀ ਦੇ ਵਿੱਚ, ਜੇ ਨਹੀਂ ਮੰਨਣਗੇ ਫਿਰ ਚੰਡੀਗੜ੍ਹ ਵੱਲ ਵੀ ਜਾਵਾਂਗੇ। ਇਸ ਕਰਕੇ ਚੂੜੀ ਟਾਈਟ ਹੋਣੀ ਹੈ, 2027 ਤੱਕ ਇਹਨਾਂ ਦੀਆਂ ਨਾਸਾਂ ਬੰਦ ਕਰਨਗੇ ਲੋਕ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ।